ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਡੋਂ ਪਿੰਡ ਦੇ ਜੀ ਇੱਕ ਅਪਡੇਟ ਦੇਣੀ ਸੀਗੀ ਜੀ। ਜਿਹੜਾ ਪਿੰਡ ਦਾ ਸੁਵਿਧਾ ਸੈਂਟਰ ਆ, ਆਧਾਰ ਕਾਰਡ ਵਾਲੀ ਸੇਵਾ ਵੀ ਸ਼ੁਰੂ ਕਰ ਦਿੱਤੀ ਗਈ ਹੈ ਜੀ। ਤੇ ਜਿਸ ਨੇ ਆਧਾਰ ਕਾਰਡ ਬਣਾਉਣਾ ਹੈ ਜਾਂ ਉਹਨੂੰ ਅਪਡੇਟ ਕਰਨਾ ਆ, ਤਾਂ ਉਹ ਕਰਵਾ ਸਕਦਾ ਹੈ। ਜਿਹੜੀ ਮਸ਼ੀਨ ਇਹਨਾਂ ਦੇ ਅਜੇ ਤੱਕ ਨਹੀਂ ਉਪਲਬਧ ਹੋਈ ਸੀ ਤੇ ਹੁਣ ਆ ਗਈ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਇੱਥੇ ਜਿਹੜੀ ਮਸ਼ੀਨ ਹੈ ਉਹ ਆ ਗਈ ਹੈ। ਤੇ ਬਾਕੀ ਜਿਹਨੇ ਵੀ ਆਪਣੀ ਆਧਾਰ ਕਾਰਡ ਵਾਲਾ ਕੰਮ ਕਰਾਉਣਾ ਹੈ ਤੇ ਉਹ ਤੁਸੀਂ ਕਰਵਾ ਸਕਦੇ ਹੋ। ਤੇ ਬਾਕੀ ਇੱਕ ਸਾਰਾ ਸਿਸਟਮ ਚੱਲ ਪਿਆ ਜੀ, ਆਧਾਰ ਕਾਰਡ ਵਾਲਾ ਜਿੰਨਾ ਵੀ ਸਿਸਟਮ ਹੈ, ਉਹ ਮਸ਼ੀਨ ਆ ਗਈ ਹੈ ਇੱਥੇ। ਤੇ ਤੁਸੀਂ ਹੁਣ ਇਹਨੂੰ ਜੋ ਵੀ ਕੰਮ ਹੈ ਆਧਾਰ ਕਾਰਡ ਵਾਲਾ ਇੱਥੇ ਕਰਵਾ ਸਕਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਸਿਸਟਮ ਸਾਰਾ ਚੱਲ ਪਿਆ ਜੀ। ਬਾਕੀ ਇੱਕ ਸੀਨੀਅਰ ਸਿਟੀਜ਼ਨ ਕਾਰਡ ਬਣਦੇ ਆ ਇੱਥੇ, ਤੇ ਉਹ ਵੀ ਤੁਸੀਂ ਬਣਾ ਸਕਦੇ ਆ। 60 ਸਾਲ ਤੋਂ ਉੱਪਰ ਸੀਨੀਅਰ ਸਿਟੀਜ਼ਨ ਕਾਰਡ ਹੈ ਜੀ, ਉਹਦੀ ਸਰਕਾਰੀ ਫੀਸ ਦੇ ਤੌਰ ਤੇ ਤੁਸੀਂ ਬਣਾ ਸਕਦੇ ਆ। ਠੀਕ ਹੈ ਜੀ। ਸੁਵਿਧਾ ਸੈਂਟਰ ਦਾ ਟਾਈਮ ਹੈਗਾ 9 ਤੋਂ 5। ਤੇ ਬੱਡੋਂ ਦੇ ਆਲੇ ਦੁਆਲੇ ਪਿੰਡ ਜਿੰਨੇ ਵੀ ਪਿੰਡ ਆ, ਉਹ ਹੁਣ ਉਹਨਾਂ ਨੂੰ ਨਰੂੜ ਜਾਣ ਦੀ ਲੋੜ ਨਹੀਂ, ਉਹ ਇੱਥੇ ਸਾਰੇ ਕੰਮ ਕਰਵਾ ਸਕਦੇ ਆ ਕੇ। ਇੱਥੇ ਤਕਰੀਬਨ ਸਾਰੇ ਕੰਮ ਹੀ ਹੋ ਜਾਂਦੇ ਆ। ਕੋਈ ਵੀ ਸਰਕਾਰੀ ਕੰਮ ਹੋਵੇ, ਕੋਈ ਦਸਤਾਵੇਜ਼ ਇੱਥੇ ਕਰਵਾ ਸਕਦੇ ਆ। ਤੇ ਬਾਕੀ ਇਹਨਾਂ ਦਾ ਟਾਈਮ 9 ਤੋਂ 5 ਵਜੇ ਤੱਕ ਹੈ ਜੀ। ਧੰਨਵਾਦ।